ਜਗਤਾਰ ਜੀ, ਅ, ਜੋਗਿੰਦਰ ਸਿੰਘ ਉਗਰਾਹਾਂ ਨੂੰ ਪ- SANGRUR ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ, ਕੀ ਕਹਿਣਾ?
ਉਹ ਕਿੰਨੇ ਚਿੱਟੇ ਤੇ ਸਮੈਕ ਨਾਲ ਮਾਰਤੇ, ਲੱਖਾਂ ਵੱਸਦੇ ਘਰਾਂ 'ਚ ਲੋਕ ਉਜਾੜਤੇ।
ਦੇਖੋ, ਉਹ ਕਾਫਲੇ ਦੇ ਰੂਪ ਚ ਆ ਰਹੇ ਸੀਗੇ, ਪਿੱਛੇ ਮੂਹਰ ਦੀ ਗੱਡੀਆਂ ਲਾ ਕੇ ਪਿੱਛੇ ਗੱਡੀ ਨੂੰ ਘੇਰ ਕੇ ਜਣੀ ਉਹ ਗ- ਪ੍ਰਧਾਨ ਜੀ ਨੂੰ ਪਤਾ ਲੱਗਿਆ ਸਾਨੂੰ ਛਾਜਲੀ ਥਾਣੇ 'ਚ ਲੈ ਕੇ ਗਏ ਹੈਗੇ ਨੇ।
ਖਿਆਲ ਅੱਜ ਵੀ ਨਾ ਲੋਕੋ ਥੋਤੋਂ ਹੋਇਆ, ਫੇਰ ਕਹਿ ਲਾਇਆ ਕਰੋਗੇ।
ਜਾਣੀ ਸਾਡਾ ਜਮਹੂਰੀ ਹੱਕ ਆ ਜਿਹੜਾ ਉਹ ਖੋਹਿਆ ਜਾ ਰਿਹਾ। ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਵੀ ਮੰਡੀ 'ਚ ਇਕੱਠੇ ਹੋਵਾਂਗੇ, ਉਦੋਂ ਬਾਅਦ ਦੇ ਵਿੱਚ ਚੰਡੀਗੜ੍ਹ ਨੂੰ ਜਿਹੜੇ ਚਾਲੇ ਨੇ ਅਸੀਂ ਪਾਉਣੇ ਸੀਗੇ, ਇਹਨਾਂ ਨੇ ਵੱਡੀ ਫੋਰਸ ਲਾ ਕੇ ਉਹ ਜਿਹੜਾ ਆਪ ਸੜਕ ਰੋਕੀ ਹੋਈ ਹੈਗੀ ਆ।
ਲਾਗੂ ਹੋ ਗਏ ਜੇ ਕਾਨੂੰਨ ਤਿੰਨੇ ਕਾਲੇ, ਲੋਕੋ ਪਛਤਾਇਆ ਕਰੋਗੇ।
ਇਸ ਕਰਕੇ ਅਸੀਂ ਤਾਂ ਅ, ਡ- ਸਹੀ ਡੇਢ ਵਜੇ ਜਾਣੀ ਚੰਡੀਗੜ੍ਹ ਨੂੰ ਅਸੀਂ ਚਾਲੇ ਨੇ ਜਿਹੜੇ ਅਸੀਂ ਐਲਾਨ ਕੀਤਾ, ਸਹੀ ਡੇਢ ਵਜੇ ਅਸੀਂ ਉਧਰ ਨੂੰ ਜਾਵਾਂਗੇ।
ਤੁਸੀਂ ਅੱਜ ਵੀ ਵਕਤ ਵੇਲੇ ਨੂੰ ਸੰਭਾਲਣਾ, ਜਿਹੜੇ ਸੁੱਤੇ ਪਏ ਉਹਨਾਂ ਨੂੰ ਜਗਾ ਲਵੋ।
ਉੱਥੇ ਕਿਸੇ ਪ੍ਰਕਾਰ ਦੀ ਕੋਈ ਵੀ ਗੱਲਬਾਤ ਸਰਕਾਰ ਕਰਦੀ ਆ, ਕੋਈ ਵਾਧਾ ਹੁੰਦਾ, ਉਹ ਸਰਕਾਰ ਉਹਦਾ ਹੋਊਗਾ।
ਉਹ ਕਿਲੇ ਵਾਲਿਆ ਬਚੂ ਜੇ ਦੇਸ ਤੇਰਾ, ਤਾਈਓ ਤੁਸੀਂ ਗਾਇਆ ਕਰੋਗੇ।
ਅਸੀਂ ਤਾਂ ਜੇ ਸਾਨੂੰ ਉੱਥੇ ਉਹ ਰੋਕਣਗੇ, ਅਸੀਂ ਉੱਥੇ ਸਾਈਡ ਦੇ ਉੱਤੇ ਆਪਦਾ ਕੋਈ ਵੀ ਪ੍ਰੋ- ਉੱਥੇ ਪ੍ਰੋਗਰਾਮ ਆ ਜਿਹੜਾ ਸਾਡਾ ਚੱਲੂਗਾ।
ਲਾਗੂ ਹੋ ਗਏ ਜੇ ਕਾਨੂੰਨ ਤਿੰਨੇ ਕਾਲੇ, ਲੋਕੋ ਪਛਤਾਇਆ ਕਰੋਗੇ।
ਜਦੋਂ ਤੱਕ ਆ, ਕਿਸਾਨ ਮੋਰਚੇ ਦੀ ਅਗਲੀ ਕਾਲ ਨਹੀਂ ਆਉਂਦੀ, ਉਦੋਂ ਤੱਕ ਸਾਡਾ ਇਹ ਸੰਘਰਸ਼ ਆ ਜਿਹੜਾ ਜਾਰੀ ਰਹੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੇ ਕੋਈ ਅਗਲਾ ਪ੍ਰੋਗਰਾਮ ਸੰਯੁਕਤ ਮੋਰਚੇ ਦਾ ਆਏਗਾ, ਉਹਨੂੰ ਉਵੇਂ ਜਿਵੇਂ ਅਸੀਂ ਲਾਗੂ ਕਰਾਂਗੇ।
ਪ੍ਰਧਾਨ ਦੀ ਰਿਹਾਈ ਨੂੰ ਲੈ ਕੇ ਵੀ ਕੋਈ ਨਾ ਕੋਈ ਪ੍ਰਦਰਸ਼ਨ ਕੀਤਾ ਜਾਊਗਾ ਥਾਣੇ ਦੇ ਬਾਹਰ?
ਇਹ ਸਨ ਇੰਦਰਜੀਤ ਸਿੰਘ ਉਗਰਾਹਾਂ,
ਇਹ ਤਾਂ ਬਣ- ਬਣੂਗਾ ਹੀ ਪ੍ਰੋਗਰਾਮ।
ਜਿਨ੍ਹਾਂ ਨੇ ਕਿਸਾਨ ਪੱਕੀ
ਇਹ ਤਾਂ ਸੰਯੁਕਤ ਮੋਰਚੇ
ਹੁਣ ਕਿਸਾਨ ਪਹੁੰਚ ਰਹੇ ਨੇ।
ਕੀ ਸਾਂਝਾ ਕੀਤਾ।
ਵੱਲੋਂ ਵੀ ਤੇ ਅਸੀਂ ਇਧਰੋਂ ਵੀ ਅਸੀਂ ਇਹ ਤਾਂ ਅਸੀਂ ਵਿਚਾਰਾਂਗੇ ਤਾਂ ਹੋਊਗਾ।
ਹੁਣ SANGRUR ਬਲਾਕ ਦੇ ਜਨਰਲ ਸਕੱਤਰ ਜਗਤਾਰ ਸਿੰਘ ਲੱਕੀ ਉਹ ਆਪਣੇ ਵਿਚਾਰ ਪੇਸ਼ ਕਰਨਗੇ।
ਗ੍ਰਿਫਤਾਰੀਆਂ ਸਾਰੀਆਂ ਕੁੱਲ ਗ੍ਰਿਫਤਾਰੀਆਂ ਜਿਹੜੀਆਂ ਹੋਈਆਂ ਹੈਗੀਆਂ ਨੇ, ਉਹ ਜਾਣੀ ਫੜ ਫੜ ਕੇ ਅੰਦਰ ਜੇਲ੍ਹਾਂ 'ਚ ਬੰਦ ਕੀਤਾ। ਇਹ ਕਿਸਾਨ ਨੇ ਜਿਹੜੇ ਉਹ ਟਿਕ ਕੇ ਨਹੀਂ ਬੈਠਣਗੇ। ਇਹ ਸਰਕਾਰ ਦੇ ਸਾਰੇ ਤਰ੍ਹਾਂ ਦੇ ਪੱਤੇ ਕੁੱਟਾਂਗੇ ਤੇ ਅਸੀਂ ਆਗੂਆਂ ਨੂੰ ਵੀ ਰਿਹਾ ਕਰਾਵਾਂਗੇ ਤੇ ਸਾਰੀਆਂ ਮੰਗਾਂ ਵੀ ਮਨਵਾਵਾਂਗੇ।
ਉਹਨਾਂ ਤੋਂ ਬਾਅਦ ਆਲ ਇੰਡੀਆ ਕਿਸਾਨ ਜਥੇਬੰਦੀ ਦੇ ਆਗੂ।